ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੇਂ ਹੋਰ ਵਲੋਗ ਵਿੱਚ। ਅੱਜ ਦੇ ਇਸ ਵਲੋਗ ਵਿੱਚ ਆਪਾਂ ਪਹੁੰਚੇ ਹਾਂ ਜੀ ਪਿੰਡ ਦੌਲੇ ਵਾਲਾ। ਇੱਥੇ ਸਾਲਾਨਾ ਸਮਾਗਮ ਹੁੰਦਾ ਹੈ, ਸਲਾਨਾ ਮੇਲਾ ਚੱਲਦਾ ਹੈ ਜੀ। ਇੱਥੋਂ ਬਾਬਾ ਜੀ ਦੀ ਬਰਸੀ ਹੁੰਦੀ ਹੈ, ਧੰਨ ਧੰਨ ਬਾਬਾ ਝੁੱਗੀ ਵਾਲੇ ਸੰਤ ਬਾਬਾ ਤੁਲਸੀ ਦਾਸ ਜੀ ਦੀ ਬਰਸੀ ਹੁੰਦੀ ਹੈ।
ਇਹ ਮੇਨ ਦੀਵਾਨ ਹਾਲ ਹੈ ਜੀ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਦੀਵਾਨ ਹਾਲ। ਇਹ ਭੋਰਾ ਸਾਹਿਬ ਹੈ ਜੀ। ਇਹ ਕਥਾ ਕੀਰਤਨ ਵਾਸਤੇ ਵੱਡਾ ਹਾਲ ਬਣਿਆ ਹੋਇਆ ਹੈ। ਇੱਥੇ ਲੰਗਰ ਚੱਲ ਰਿਹਾ ਹੈ ਜੀ। ਪਿੱਛੇ ਲੰਗਰ ਹਾਲ ਬਣਿਆ ਹੈ। ਸ਼ਾਮ ਦੇ ਵੇਲੇ ਕਰਕੇ ਸੰਗਤ ਥੋੜ੍ਹੀ ਰਹਿ ਗਈ ਤੇ ਲੰਗਰ ਹਾਲ ਬੰਦ ਕਰਕੇ ਸੰਗਤਾਂ ਨੂੰ ਬਾਹਰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ। ਸਾਹਮਣੇ ਸੰਗਤ ਸੇਵਾ ਕਰਦੀ ਪਈ ਸੀ। ਹੁਣ ਆਪਾਂ ਪੀ ਰਹੇ ਹਾਂ ਜੀ ਚਾਹ। ਇਹ ਸਰੋਵਰ ਬਣਿਆ ਹੋਇਆ ਹੈ ਜੀ। ਉਹ ਸਾਹਮਣੇ ਝੂਲੇ ਵਗੈਰਾ ਲੱਗੇ ਹੋਏ ਨੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਹੁਣ ਆਪਾਂ ਲਿਆ ਪ੍ਰਸ਼ਾਦ ਤੇ ਕਰਦੇ ਹਾਂ ਜੀ ਇਸ ਨਿੱਕੇ ਜਿਹੇ ਵਲੋਗ ਦਾ the end. Like, comment, share ਜ਼ਰੂਰ ਕਰੋ ਜੀ।